ਫਕਰਾਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ। ਫਕਰਾਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ।
ਫਕਰਾਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ। ਕੀਤੀਆਂ ਨੇ ਮਨ ਮਾਰ ਕੇ।
ਗੱਜ ਕੇ ਕੀਤੀਆਂ ਨੇ ਮਨ ਮਾਰ ਕੇ। ਸਾਧੂਆਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ। ਸਾਧੂਆਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ।
ਸਾਧੂਆਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ। ਸਾਧੂਆਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ।
ਸਾਧੂਆਂ ਨੇ ਕੀਤੀਆਂ ਫਕੀਰੀਆਂ, ਜਪਿਓ ਸਾਧੂ, ਕੀਤੀਆਂ ਨੇ ਮਨ ਮਾਰ ਕੇ।
ਸਾਧੂਆਂ ਨੇ ਕੀਤੀਆਂ ਫਕੀਰੀਆਂ, ਕੀਤੀਆਂ ਨੇ ਮਨ ਮਾਰ ਕੇ।
ਕੀਤੀਆਂ ਨੇ ਮਨ ਮਾਰ ਕੇ, ਕੀਤੀਆਂ ਨੇ ਮਨ ਮਾਰ ਕੇ, ਕੀਤੀਆਂ ਨੇ ਮਨ ਮਾਰ ਕੇ, ਕੀਤੀਆਂ ਨੇ ਮਨ ਮਾਰ ਕੇ।
ਕੀਤੀਆਂ ਨੇ ਮਨ ਮਾਰ ਕੇ, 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 ਕੀਤੀਆਂ ਨੇ ਮਨ ਮਾਰ ਕੇ।
ਤਪੇ ਵਾਲੇ ਸਾਧੂਆਂ ਨੇ ਬੰਦਗੀ ਕੀਤੀ ਸੀ ਨੀ ਮਨ ਮਾਰ ਕੇ। Tibbe ਵਾਲੇ ਸਾਧੂਆਂ ਨੇ ਬੰਦਗੀ ਕੀਤੀ ਸੀ ਨੀ ਮਨ ਮਾਰ ਕੇ।
Tibbe ਵਾਲੇ ਸਾਧੂਆਂ ਨੇ ਬੰਦਗੀ ਕੀਤੀ ਸੀ ਮਨ ਮਾਰ ਕੇ। Tibbe ਵਾਲੇ ਸਾਧੂਆਂ ਨੇ ਬੰਦਗੀ ਕੀਤੀ ਸੀ ਮਨ ਮਾਰ ਕੇ। Tibbe ਵਾਲੇ ਸਾਧੂਆਂ ਨੇ ਬੰਦਗੀ ਕੀਤੀ ਸੀ ਮਨ ਮਾਰ ਕੇ।
ਟਿੱਬੇ ਵਾਲੇ ਸਾਧੂਆਂ ਨੇ ਬੰਦਗੀ ਕੀਤੀ ਜੀ ਮਨ ਮਾਰ ਕੇ।
ਪਰਮ ਸੋ ਜਿੱਥੇ ਮਹਾਂਪੁਰਖਾਂ ਦੇ ਤਪ ਸਥਾਨ ਤੇ ਜੁੜਨਾ ਕੀਤਾ, ਉੱਥੇ ਨਾਲ ਹੀ ਸਾਲਾਨਾ ਸਮਾਗਮ ਤੇ ਹਾਜ਼ਰੀਆਂ ਭਰ ਰਹੇ। ਆਓ ਮੈਂ ਕੁਝ ਮਿੰਟਾਂ ਦੀ ਸਮਾਪਤੀ ਕਰ ਦੇਣੀ ਹੈ, ਕਿਉਂਕਿ ਪੰਥ ਦੀਆਂ ਮਹਾਨ ਸ਼ਖਸੀਅਤਾਂ, ਵਿਦਵਾਨ ਪੁਰਸ਼ ਬੈਠੇ, ਉਹਨਾਂ ਪਾਸੋਂ ਆਪ ਜੀ ਨੇ ਲਾਹੇ ਲੈਣੇ। ਦਾਸ ਤੋਂ ਪਹਿਲਾਂ ਸ਼੍ਰੀਮਾਨ Sant ਬਾਬਾ ਗੁਰਮੇਲ Singh ਜੀ ਲਲਤੋਂ ਵਾਲੇ ਮਹਾਂਪੁਰਖਾਂ ਦੀ ਫਲਵਾੜੀ ਦੇ ਵਿੱਚੋਂ ਇੱਕ ਫੁੱਲ, ਜਿਹੜੇ ਬੜੇ ਪ੍ਰੇਮ ਦੇ ਨਾਲ, ਬੜੇ ਪਿਆਰ ਨਾਲ ਆਪ ਜੀ ਨੂੰ Kirtan ਸੁਣਾ ਰਹੇ ਸੀ। ਉਹਨਾਂ ਤੋਂ ਪਹਿਲਾਂ ਭੰਗਲਾਂ ਵਾਲੇ ਮਹਾਂਪੁਰਖਾਂ ਨੇ ਆਪ ਜੀ ਨੂੰ Gurbani Kirtan ਸੁਣਾਇਆ, ਫਿਰ ਰਾਗੀ ਜਥਾ ਔਰ ਸ਼੍ਰੀਮਾਨ Sant ਬਾਬਾ Ranjit Singh ਜੀ ਮਹਾਂਪੁਰਖ ਉਹ ਵੀ ਹਾਜ਼ਰੀ ਭਰ ਰਹੇ, Baba ਨਿਰਮਲ Singh ਜੀ ਚੀਮਿਆਂ ਵਾਲੇ, ਹੋਰ ਅਨੇਕਾਂ ਮਹਾਂਪੁਰਖਾਂ ਦਾ ਸਾਰਾ ਪਰਿਵਾਰ। ਤੇ ਸੰਗਤ ਜੀ, ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਤੁਸੀਂ ਬੈਠੇ ਹੋ ਤੇ ਮਹਾਂਪੁਰਖਾਂ ਦੀ ਬੰਦਗੀ ਦੀ ਪਾਵਰ ਹੈ। ਨਹੀਂ, ਸਾਡੇ ਵਿੱਚ ਇੰਨੀ ਤਾਕਤ ਨਹੀਂ ਕਿ ਅਸੀਂ ਮਹਾਰਾਜ ਜੀ ਦੇ ਚਰਨਾਂ 'ਚ ਬਹਿ ਸਕੀਏ, ਇੰਨੀ ਸਮਰੱਥਾ ਨਹੀਂ ਰੱਖਦੇ ਅਸੀਂ, ਕਿਉਂਕਿ ਅਜੇ ਅਸੀਂ ਪੰਜਾਂ ਤੇ ਕਾਬੂ ਨਹੀਂ ਨਾ ਪਾਇਆ। ਪੰਜ ਚੋਰ ਸਾਨੂੰ ਦਿਨ ਰਾਤ ਲੁੱਟ ਰਹੇ ਆ। ਬਹਿ ਨਹੀਂ ਹੁੰਦਾ ਸਤ ਸੰਗਤ ਵਿੱਚ ਆ ਕੇ, ਜੀ ਨਹੀਂ ਕਰਦਾ ਬਹਿਣ ਨੂੰ। ਇਹ ਤੇ ਮਹਾਰਾਜ ਆਪ ਬੁਲਾਉਂਦੇ, ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ। ਮੈਂ ਮਹਾਂਪੁਰਖਾਂ ਦਾ ਇੱਕ ਜੀਵਨ ਪੜ੍ਹ ਰਿਹਾ ਸੀ, ਬੜੀ ਕਮਾਲ ਦੀ ਗੱਲ ਮੈਨੂੰ ਲੱਗੀ। ਉਹ ਕਹਿੰਦੇ ਜਦੋਂ ਵੀ ਕਿਸੇ ਮਹਾਤਮਾ ਦੇ ਤਪ ਸਥਾਨ ਤੇ ਜਾਓ ਨਾ, ਬੰਦਗੀ ਵਾਲਿਆਂ ਦੇ ਸਥਾਨ ਤੇ ਜਾਓ, ਕਹਿੰਦੇ ਆਪਣੇ ਆਪ ਨੂੰ ਮਿੱਟੀ ਬਣਾ ਕੇ ਜਾਓਗਾ। ਜਿੱਥੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਖਤਮ ਕਰਕੇ ਜਾਓ, ਜੇ ਕੁਝ ਲੈਣਾ, ਝੋਲੀ ਖਾਲੀ ਕਰਕੇ ਜਾਈਏ ਫੇਰ ਹੀ ਭਰੀ ਜਾਏਗੀ ਨਾ। ਮਹਾਂਪੁਰਖ ਬੜੇ ਪਿਆਰੇ ਬਚਨ ਸੁਣਾ ਰਹੇ ਸੀ ਬਾਬਾ ਗੁਰਮੇਲ Singh ਜੀ, ਕਿਉਂਕਿ ਚਰਨਾਂ 'ਚ ਰਹਿ ਕੇ ਆਨੰਦ ਮਾਣਿਆ। ਤੇ ਸਾਰੀਆਂ ਖੇਡਾਂ, ਸਾਰੀਆਂ ਬਖਸ਼ਿਸ਼ਾਂ ਮਹਾਂਪੁਰਖਾਂ ਦੀਆਂ। ਅਸਲ ਵਿੱਚ ਇੱਥੋਂ ਆਨੰਦ ਲੈਣ ਆਉਣਾ, ਰਸ ਲੈਣ ਆਉਣਾ, ਟਿਕਾ ਲੈ ਕੇ ਜਾਣਾ ਇੱਥੋਂ, ਤੇ ਮਿਲਦਾ ਵੀ ਸੱਚਮੁੱਚ ਸੰਗਤ ਜੀ, ਕਿਉਂਕਿ ਮਹਾਂਪੁਰਖਾਂ ਨੇ ਸਾਡੇ ਤੋਂ ਤੇ ਇੱਕ ਦਿਨ ਇੱਕ ਜਪਜੀ Sahib ਨਹੀਂ ਪੂਰਾ ਹੁੰਦਾ, ਮਹਾਂਪੁਰਖਾਂ ਨੇ 12 ਸਾਲ ਲਾਏਗਾ। ਜਿੱਥੇ ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਜਿੰਨੇ ਆਪਾਂ ਬੈਠੇ ਆ ਨਾ, ਜੇ Baba ਜੀ ਸਾਨੂੰ ਕਹਿ ਦੇਣ ਭਾਈ ਰੋਜ਼ 12 ਪਾਠ ਜਪਜੀ Sahib ਦੇ ਕਰਨੇ ਆ, ਤੇ ਅਸੀਂ ਪਾਸਾ ਵੱਟ ਕੇ ਲੰਘਣ ਲੱਗ ਜਾਣਾ ਵੀ ਇਹ ਕੰਮ ਤੇ ਹੋਣਾ ਨਹੀਂ, ਕਿਉਂਕਿ ਅਸੀਂ ਬਾਣੀ ਪੜ੍ਹਨੀ ਨਹੀਂ ਚਾਹੁੰਦੇ, ਨਿਤਨੇਮ ਭਜਨ ਕਰਨਾ ਚਾਹੁੰਦੇ ਨਹੀਂ। ਗੱਲਾਂ ਨਾਲ ਸਾਰਾ ਕੁਝ, Baba ਜੀ ਕਹਿੰਦੇ ਗੱਲਾਂ ਨਾਲ ਕੱਖ ਨਹੀਂ ਬਣਨਾ। ਗੱਲਾਂ ਥੋੜੀਆਂ ਕਰ ਲਈਏ, ਬਹੁਤੀਆਂ ਕਰ ਲਈਏ, ਬੰਦਗੀ ਕਰਨੀ ਪਏਗੀ। ਬੰਦਗੀ ਤੋਂ ਬਿਨਾਂ ਕਿਉਂਕਿ ਜੋ ਅੱਜ ਹਾਲ ਹੋਇਆ Punjab ਦਾ, ਮਾਫ ਕਰਿਓ ਮੈਂ ਬੇਨਤੀ ਕਰਦਾ ਵਾਂ ਨਾਲ ਨਾਲ, Punjab ਦੇ ਹਾਲਾਤ ਵੀ ਤੁਹਾਨੂੰ ਦਿਸ ਰਹੇ ਆ, ਪੰਥ ਦੇ ਹਾਲਾਤ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ, ਤੇ ਸਮਾਜ ਦੇ ਹਾਲਾਤ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਜਿਨ੍ਹਾਂ ਨੇ ਸਾਰੇ ਕਾਸੇ ਦੀ ਵਾਂਗ ਡੋਰ ਸਾਹਮਣੀ, ਨੌਜਵਾਨੀ ਦੇ ਵੀ ਹਾਲਾਤ ਤੁਹਾਨੂੰ ਪਤਾ ਆ। ਰੋਜ਼ ਸਿਵੇ ਮੱਚਦੇ ਪਏ ਨਸ਼ੇ ਦੇ ਨਾਲ। ਜਦੋਂ 84 ਦਾ ਦੌਰ ਸੀ ਨਾ, ਪਿੱਛੇ ਲੰਘ ਕੇ ਗਿਆ ਜੂਨ 1984 ਦਾ ਸਮਾਂ ਚੱਲ ਹੀ ਰਿਹਾ। 84 ਦੇ ਸਮੇਂ ਨੂੰ ਸਮੇਂ ਦੀਆਂ ਹਕੂਮਤਾਂ ਪਤਾ ਕੀ ਕਹਿੰਦੀਆਂ ਹੁੰਦੀਆਂ ਸੀ? ਕਹਿੰਦੇ ਕਾਲਾ ਦੌਰ ਹੈ ਜੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਜਦੋਂ ਪੰਜ ਬੰਦੇ ਬਰਾਤ ਜਾਂਦੇ ਹੁੰਦੇ ਸੀ, ਜਦੋਂ ਪੰਜ ਬੰਦੇ ਬਰਾਤ ਜਾਂਦੇ, ਸਾਦੇ ਭੋਗ ਪਾਏ ਜਾਂਦੇ, ਭੋਗਾਂ ਤੇ ਬਹੁਤੇ ਇਕੱਠ, ਵਿਆਹਾਂ ਤੇ ਬਹੁਤੇ ਇਕੱਠ ਨਹੀਂ ਸੀ ਕੀਤੇ ਜਾਂਦੇ, ਹਰ ਚੀਜ਼ ਸਾਦੀ ਰੱਖੀ ਜਾਂਦੀ ਸੀ, ਉਹਨੂੰ ਕਾਲਾ ਦੌਰ ਕਹਿੰਦੇ ਸੀ। ਜਦੋਂ ਹਰ ਸਿੱਖ ਦੇ ਸਿਰ ਤੇ, ਨੌਜਵਾਨ ਸਿੱਖ ਦੇ ਸਿਰ ਤੇ ਦਸਤਾਰ ਹੁੰਦੀ ਸੀ, ਹਰ ਭੈਣ ਦੇ ਸਿਰ ਦੇ ਉੱਤੇ ਪਟਕਾ ਬੰਨਿਆ ਹੁੰਦਾ ਸੀ, ਸ੍ਰੀ Sahib ਪਾਈ ਹੁੰਦੀ ਸੀ, ਬਾਣੇ ਵਿੱਚ ਹੁੰਦੇ ਸੀ, ਤੇ ਉਹਨਾਂ ਨੂੰ ਸਮੇਂ ਦੀਆਂ ਹਕੂਮਤਾਂ ਨੇ ਕਾਲਾ ਦੌਰ ਆਖਿਆ। ਤੇ ਉਹ ਗੱਲ ਦਾ ਪਤਾ ਤੇ ਹੁਣ ਆ ਕੇ ਲੱਗਿਆ ਵੀ ਚਿੱਟਾ ਦੌਰ ਕਿਹੜਾ ਸੀ। ਗੱਜ ਕੇ ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਅੱਜ ਚਿੱਟਾ ਆਮ ਹੋ ਗਿਆ ਤੇ ਚਿੱਟਾ ਦੌਰ ਚੱਲ ਰਿਹਾ। ਅੱਜ ਚਿੱਟੇ ਉਹਨਾਂ ਦਾ ਦੌਰ ਚੱਲਦਾ, ਜਿਹੜੇ ਕਾਲਾ ਦੌਰ ਕਹਿੰਦੇ ਸੀ ਉਹਨਾਂ ਵਾਲਾ ਦੌਰ ਆਇਆ ਹੋਇਆ। ਮਾਫ ਕਰਿਓ, ਤੁਸੀਂ ਨਿੱਤ ਵੀਡੀਓ ਵੇਖਦੇ ਹੋ, ਜਿਹੜੀਆਂ ਮੱਟੀਆਂ ਵਿੱਚ, ਜਿਹੜੀਆਂ ਭੜੋਲੀਆਂ ਵਿੱਚ ਆਟਾ, ਅੱਜ ਉਹਨਾਂ ਦੇ ਵਿੱਚੋਂ ਚਿੱਟਾ ਨਿਕਲ ਨਿਕਲ ਕੇ ਜਾ ਰਿਹਾ ਲੋਕਾਂ ਦੇ ਘਰਾਂ ਤੱਕ, ਬਰਬਾਦੀ ਹੋ ਰਹੀ ਹੈ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਧੰਨ ਗੁਰੂ ਗ੍ਰੰਥ Sahib ਮਹਾਰਾਜ ਦੇ ਲੜ ਲੱਗੀਏ, ਮਹਾਂਪੁਰਖਾਂ ਦੇ ਸਥਾਨ ਤੇ ਆਏ ਦਾ ਇੱਥੇ ਬੇਨਤੀ ਕਰਨੀ Baba ਜੀ ਦੇ ਚਰਨਾਂ 'ਚ, ਮਹਾਂਪੁਰਖੋ ਤੁਸੀਂ ਬਹੁਤ ਬੰਦਗੀ ਕੀਤੀ, ਬਹੁਤ ਨਾਮ ਜਪਿਆ, ਕਿਰਪਾ ਕਰੋ ਅੱਜ ਧਰਤੀ ਜਿਹੜੀ ਨਾ ਤਪੀ ਪਈ ਹੈ, ਅੱਜ ਮਾਵਾਂ ਭੈਣਾਂ ਬੱਚੇ ਰੋ ਰਹੇ ਆ, ਮਹਾਂਪੁਰਖੋ ਕਿਰਪਾ ਕਰੋ। ਤੇ ਸੰਗਤ ਜੀ ਸਾਰੇ ਰਲ ਕੇ ਅਰਦਾਸ ਕਰਿਓ, ਜਦੋਂ ਨਾ ਨਾ ਕੋਈ ਆਸਰਾ ਦਿਸੇ, ਮਹਾਂਪੁਰਖ ਕਹਿੰਦੇ ਹੁੰਦੇ ਫਿਰ ਬੇਨਤੀ ਕਰਨੀ ਚਾਹੀਦੀ ਹੈ Baba ਜੀ ਦੇ ਚਰਨਾਂ 'ਚ। ਸਾਰੇ ਬੇਨਤੀ ਕਰ ਲਈਏ। ਜਦੋਂ ਦਿਸੇ ਨਾ ਆਸਰਾ ਕੋਈ, ਜਦੋਂ ਕੋਈ ਵੀ ਆਸਰਾ ਨਾ ਨਾ ਰਵੇ, ਫਿਰ ਕੀ ਕਰਨਾ? Baba ਜੀ ਨੂੰ ਕਰੋ ਬੇਨਤੀ, ਦਿਸੇ ਨਾ ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ।
Baba ਜੀ ਨੂੰ ਕਰਿਓ ਬੇਨਤੀ,
Baba
Baba ਜੀ ਨੂੰ ਕਰਿਓ ਬੇਨਤੀ।
ਕਿਤੇ ਨਾ ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ। ਕਿਤੇ ਕਿਤੇ ਨਾ ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ।
ਬੜੇ ਜਿੱਥੇ ਨਾ ਆਸਰਾ ਕੋਈ, Baba ਜੀ ਨੂੰ ਕਰਿਓ ਬੇਨਤੀ। ਜਿੱਥੇ ਨਾ ਆਸਰਾ ਕੋਈ, Baba ਜੀ ਨੂੰ
ਕਰਿਓ ਬੇਨਤੀ।
ਮੇਰੇ ਪਿਆਰੇ Baba ਜੀ ਨੂੰ ਕਰਿਓ ਬੇਨਤੀ। ਪਿਆਰਿਆ Baba ਜੀ ਨੂੰ ਕਰਿਓ ਬੇਨਤੀ।
ਪਿਆਰੇ ਜੀ Baba ਜੀ ਨੂੰ ਕਰਿਓ ਬੇਨਤੀ। ਪਿਆਰੇ ਜੀ Baba ਜੀ ਨੂੰ ਕਰਿਓ ਬੇਨਤੀ। ਪਿਆਰੇ Baba ਜੀ ਨੂੰ ਕਰਿਓ ਬੇਨਤੀ। ਪਿਆਰੇ ਜੀ Baba ਜੀ ਨੂੰ ਕਰਿਓ ਬੇਨਤੀ।
ਜਦੋਂ ਕੋਈ ਵੀ ਆਸਰਾ ਨਾ ਰਹਿ ਜਾਏ, ਫਿਰ ਜਾਂ ਤੇ ਮਹਾਰਾਜ ਦੇ ਚਰਨਾਂ 'ਚ ਜਾਂ ਮਹਾਰਾਜ ਦੇ ਫਕੀਰਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੀਦੀ। ਤੇ ਹੁਣ ਇਹ ਹਾਲਾਤ ਬਣੇ ਹੋਏ ਆ, ਅਸੀਂ ਸਾਰੇ ਰਲ ਕੇ ਬੇਨਤੀ ਕਰੀਏ ਧੰਨ ਗੁਰੂ ਗ੍ਰੰਥ Sahib ਮਹਾਰਾਜ ਦੇ ਚਰਨਾਂ 'ਚ ਔਰ ਮਹਾਂਪੁਰਖਾਂ ਦੇ ਚਰਨਾਂ 'ਚ। ਸੰਗਤ ਜੀ, ਮੰਨੇ ਕੋਈ ਨਾ ਮੰਨੇ, ਬਾਕੀਆਂ ਦੀ ਗੱਲ ਆਪਾਂ ਛੱਡ ਦਈਏ, ਜਿੰਨੇ ਕੋ ਆਪਾਂ ਦਰਬਾਰ ਹਾਲ ਅੰਦਰ ਬੈਠੇ ਆ ਨਾ, ਸਾਡੇ ਵਿੱਚ ਇੱਕ ਵੀ ਬੰਦਾ ਨਹੀਂ ਜਿਹੜਾ ਕਹਿ ਦੇਵੇ ਮੈਂ ਸੁਖੀ ਹਾਂ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਿਉਂਕਿ ਬਾਣੀ ਅਸੀਂ ਪੜ੍ਹਨੀ ਨਹੀਂ, ਨਿਤਨੇਮ ਅਸੀਂ ਕਰਨਾ ਨਹੀਂ, ਭਜਨ ਸਿਮਰਨ ਕਰਨਾ ਨਹੀਂ ਤੇ ਦੁਖੀ ਰਹਿਣਾ। ਗੱਲਾਂ ਦੇ ਨਾਲ ਗੱਲ ਨਹੀਂ, ਬੰਦਗੀ ਬਹੁਤ ਜ਼ਰੂਰੀ। ਅੱਜ ਉਹਨਾਂ ਨੂੰ ਨਮਸਕਾਰਾਂ ਹੋ ਰਹੀਆਂ ਨਹੀਂ, ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਤੇ ਬੰਦਗੀ ਦੀ ਖੇਡ ਹੈ। ਉਹ ਖਿੱਚ ਖਿੱਚ ਕੇ ਲੈ ਕੇ ਆਉਂਦੇ, ਖਿੱਚ ਪੈਂਦੀ ਆਪਣੇ ਆਪ। ਤੇ ਸੰਗਤ ਜੀ, ਆਪਾਂ ਰਲ ਮਿਲ ਕੇ ਸਾਰੇ ਇਹ ਗੱਲ ਵੱਲ ਵੀ ਧਿਆਨ ਦੇਣਾ ਹੈ, ਕਿਉਂਕਿ ਅੱਜ ਨਸ਼ਾ ਛਡਾਊ ਕੇਂਦਰ ਨੌਜਵਾਨਾਂ ਨਾਲ ਭਰੇ ਪਏ ਆ, ਤਾਈਓ ਤੇ ਨਜ਼ਰੀ ਨਹੀਂ ਪੈਂਦੇ। ਜਿਹੜੇ ਥੋੜੇ ਬਹੁਤੇ ਬੱਚੇ ਕੁਝ ਵਿਦੇਸ਼ਾਂ ਨੂੰ ਚਲੇ ਗਏ, ਕੁਝ ਨਸ਼ਾ ਛਡਾਊ ਕੇਂਦਰਾਂ 'ਚ ਬੰਦ ਆ, ਕਈਆਂ ਨੂੰ ਨੌਕਰੀਆਂ ਨਹੀਂ ਮਿਲੀਆਂ, ਬਹੁਤ ਪੜ੍ਹਾਈਆਂ ਕਰ ਲਈਆਂ, ਡਿਪਰੈਸ਼ਨ ਵਿੱਚ ਚਲੇ ਗਏ, ਉਹ ਅੱਡ ਹਸਪੀਟਲਾਂ ਵਿੱਚ ਦਾਖਲ ਆ। ਬੜਾ ਕੁਝ ਹੋ ਰਿਹਾ, ਪਰ ਸਾਨੂੰ ਇਕੱਤਰ ਹੋ ਕੇ, ਇਕੱਠੇ ਹੋ ਕੇ ਧੰਨ ਗੁਰੂ ਗ੍ਰੰਥ Sahib ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਚਾਹੀਦੀ, ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੀਦੀ ਤੇ ਮਹਾਂਪੁਰਖ ਜ਼ਰੂਰ ਬੇਨਤੀ ਸੁਣਨਗੇ ਆਪ ਸਾਰੇ, ਕਿਉਂਕਿ ਮਹਾਂਪੁਰਖਾਂ ਦੇ ਪਿਆਰੇ ਕਿੰਨੇ ਆਪ ਸਾਰਿਆਂ ਨੇ ਆਨੰਦ ਮਾਣਿਆ ਮਹਾਂਪੁਰਖਾਂ ਦੇ ਚਰਨਾਂ 'ਚ। ਉਹ ਤੇ ਬੜੇ ਕਰਾਮਾਤੀ ਸੀ, ਬੜੀ ਕਿਰਪਾ ਸੀ ਉਹਨਾਂ ਤੇ ਅਕਾਲ ਪੁਰਖ ਵਾਹਿਗੁਰੂ ਦੀ। ਉਹ ਤੇ ਆਪ ਖੁਦ ਖੁਦਾ ਸੀ, ਰੱਬ ਦਾ ਰੂਪ ਸੀ ਮਹਾਂਪੁਰਖ। ਸੋ ਆਓ ਸਾਰੇ ਪਿਆਰ ਨਾਲ ਆਉਣ ਵਾਲਾ ਸਮਾਂ ਆਪ ਜੀ ਨੇ ਸਰਵਣ ਕਰਨਾ ਹੈ ਪਿਆਰ ਦੇ ਨਾਲ।
ਇਹ ਸਾਰੀਆਂ ਬਖਸ਼ਿਸ਼ਾਂ ਕਿਰਪਾ ਮਹਾਂਪੁਰਖਾਂ ਦੀਆਂ ਜੋ ਆਪਾਂ ਜੁੜੇ ਬੈਠੇ ਹਾਂ, ਜਿੰਨੇ ਕੋ ਬਚੇ ਹੋਏ ਆ ਨਾ, ਇਹ ਮਹਾਂਪੁਰਖਾਂ ਦੀ ਕਿਰਪਾ ਹੈ। ਲੋਕ ਕਹਿੰਦੇ ਵੀ Sant ਬਾਬਿਆਂ ਦੀ ਲੋੜ ਨਹੀਂ, ਤੇ ਮੈਂ ਹਰ ਵਾਰੀ ਕਹਿਣਾ ਹੁੰਦਾ ਹਰ ਘਰ ਵਿੱਚ Baba ਹੋਣਾ ਚਾਹੀਦਾ ਹੈਗਾ ਜੀ। ਕਿਸੇ ਆਖੋ ਸਤਨਾਮ ਸ੍ਰੀ
ਵਾਹਿਗੁਰੂ।
ਹੁਣ ਜਿੰਨੇ ਕੁ ਬਾਬਿਆਂ ਨਾਲ ਸੇਵਾਦਾਰ ਰਹਿੰਦੇ, ਭਿੰਗਮ ਰਹਿੰਦੇ ਆ ਨਾ, ਉਹ ਤੇ ਬਚੇ ਹੋਏ ਆ ਨਾ ਨਸ਼ਿਆਂ ਤੋਂ। ਅੱਜ ਕਹਿੰਦੇ ਜੀ ਚਿਮਟੇ ਨਹੀਂ ਵੱਜਣੇ ਚਾਹੀਦੇ, ਢੋਲਕੀਆਂ ਨਹੀਂ ਵੱਜਣੀਆਂ ਚਾਹੀਦੀਆਂ, ਕੈਸ਼ੀਓ ਨਹੀਂ ਵੱਜਣੇ ਚਾਹੀਦੇ, ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ। ਯਾਦ ਰੱਖਿਓ, ਜਿੰਨੇ ਸਾਜ਼ ਜ਼ਿਆਦੇ ਵੱਜਣਗੇ ਓਨੇ ਜ਼ਿਆਦੇ ਸਾਜੀ ਹੋਣਗੇ ਤੇ ਓਨੇ ਨੌਜਵਾਨ Sikhi ਨਾਲ ਜੁੜਨਗੇ ਤੇ ਓਨੇ ਨਸ਼ਿਆਂ ਤੋਂ ਬਚਣਗੇ। ਜੇ ਇਹੀ ਨੌਜਵਾਨ ਕਿਸੇ ਹੋਰ ਹੱਥਾਂ ਤੇ ਚੜ੍ਹ ਗਏ, ਨਸ਼ੇ ਵਾਲੇ ਪਾਸੇ ਤੁਰ ਗਏ, ਤੇ ਆਪਾਂ ਵੇਖ ਰਹੇ ਹਾਂ ਬਹੁਤਾਂਤ ਇੱਦਾਂ ਹੋ ਰਹੇ। ਫਿਰ ਅੱਜ ਧਰਮ ਪਰਿਵਰਤਨ ਵੀ ਹੋ ਰਿਹਾ, ਵੇਖ ਹੀ ਰਹੇ ਹਾਂ। ਇਹ ਸਾਰਾ ਕੁਝ ਕਾਰਨ ਕੀ ਹੈ ਕਿ ਸਾਡੇ ਅੰਦਰੋਂ ਪ੍ਰੇਮ ਭਾਵ ਖਤਮ ਹੁੰਦਾ ਜਾ ਰਿਹਾ। ਤੇ ਮਹਾਂਪੁਰਖ ਹਰ ਇੱਕ ਨੂੰ ਭੱਜ ਕੇ ਪ੍ਰੇਮ ਕਰਦੇ ਹੁੰਦੇ। ਮਹਾਂਪੁਰਖ ਨੂੰ ਛੋਟੇ ਤੋਂ ਛੋਟੇ ਨੂੰ, ਵੱਡੇ ਤੋਂ ਵੱਡੇ ਨੂੰ ਗਲ ਲਾਉਣਾ ਮਹਾਂਪੁਰਖਾਂ ਨੇ। ਅੱਜ ਤਾਈਓ ਲੋਕ ਜੈ ਜੈਕਾਰਾਂ ਕਰਦੇ ਆ। ਪੜ੍ਹਿਓ, ਫਿਰ ਸਮਾਪਤੀ ਕਰਦੇ ਆ। ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ,
ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ, ਤਪੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ,
ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ, ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ,
ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ, ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ, ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ, ਤਪੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ।
ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ,
ਓ ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ, ਕਰ ਕਰ ਗੂੰਜਾਂ ਪੈਣਗੀਆਂ।
ਟਿੱਬੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਟਿੱਬੇ ਵਾਲੇ ਫਕੀਰ ਦੀਆਂ ਜੈ ਜੈਕਾਰਾਂ ਹੋਣਗੀਆਂ।
ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਟਿੱਬੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਟਿੱਬੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ। ਟਿੱਬੇ ਵਾਲੇ ਫਕੀਰ ਦੀਆਂ ਕਰ ਕਰ ਗੂੰਜਾਂ ਪੈਣਗੀਆਂ।
ਇਹ ਫਕੀਰਾਂ ਦੀ ਗੱਲ ਹੈ ਸੰਗਤ ਜੀ, ਮਹਾਪੁਰਖਾਂ ਦੀ, ਬੰਦਗੀ ਵਾਲਿਆਂ ਦੀ ਗੱਲ। ਉਹ ਅੰਤਰਜਾਮੀ ਹੁੰਦੇ, ਅੰਦਰ ਦੀਆਂ ਜਾਣ ਲੈਂਦੇ ਆ। ਤੇ ਸੰਗਤ ਜੀ, ਜਿਹੜਾ ਵੀ ਮਹਾਪੁਰਖਾਂ ਕੋਲ ਆਉਂਦਾ ਰਿਹਾ, ਜਿਹਨੇ ਵੀ ਦਰਸ਼ਨ ਕੀਤੇ ਤੇ ਅੰਦਰ ਦੀ ਗੱਲ ਜਾਣਦੇ ਸੀ ਮਹਾਪੁਰਖ। ਤੇ ਆਪਾਂ ਜੁੜੀਏ ਭਾਵਨਾ ਨਾਲ। ਸਾਰੇ ਤੁਸੀਂ ਵਿਦਵਾਨ ਪੁਰਸ਼ ਬੈਠੇ ਹੋ, ਮਹਾਪੁਰਖਾਂ ਦੀ ਸੰਗਤ ਕਰਨ ਵਾਲੇ ਹੋ, ਆਪਾਂ ਤੇ ਹਾਜ਼ਰੀ ਭਰਨਾ। ਮੈਨੂੰ ਇੱਕ ਬਚਨ ਯਾਦ ਆ ਗਿਆ, Sant ਗਿਆਨੀ ਜਰਨੈਲ Singh ਜੀ ਖਾਲਸਾ ਭਿੰਡਰਾਂ ਵਾਲੇ ਨਾ ਇੱਕ ਵਾਰ ਕਲਕੱਤੇ ਵਿੱਚ ਪ੍ਰਚਾਰ ਕਰਨ ਵਾਸਤੇ ਗਏ। ਸ਼ੰਕਾਵਾਦੀ ਲੋਕਾਂ ਦੀ ਕਮੀ ਨਹੀਂ ਹੁੰਦੀ, ਹਰ ਸਮੇਂ ਹਰ ਵੇਲੇ ਉਹ ਸ਼ੰਕਾ ਕਰਦੇ ਹੀ ਰਹਿੰਦੇ ਆ। ਪਰ ਸ਼ੰਕਾਵਾਦੀਆਂ ਪਿੱਛੇ ਲੱਗ ਕੇ ਮਹਾਤਮਾ ਦੀ, ਗੁਰੂ Sahib ਦੀ ਸੰਗਤ ਨਹੀਂ ਛੱਡੀ ਦੀ ਹੁੰਦੀ। ਮਹਾਪੁਰਖ ਸ਼੍ਰੀਮਾਨ Sant ਗਿਆਨੀ ਜਰਨੈਲ Singh ਜੀ ਖਾਲਸਾ ਭਿੰਡਰਾਂ ਵਾਲੇ ਕਲਕੱਤੇ ਪ੍ਰਚਾਰ ਕਰਕੇ ਆਏ ਤੇ ਉਹਨਾਂ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਸੰਗਤਾਂ ਮਹਾਪੁਰਖਾਂ ਦੇ ਨਾਲ ਜੁੜਨੀਆਂ ਸ਼ੁਰੂ ਹੋ ਗਈਆਂ। ਤੇ ਵਿੱਚ ਉਹ ਵੀ ਬੰਦੇ ਸੀ ਜਿਹੜੇ ਜਿਨ੍ਹਾਂ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ। ਉਹਨਾਂ ਨੇ ਆਖਿਆ, ਜਿਹੜੇ ਬੰਦੇ ਤੋਂ, ਜਿਹੜੇ ਬਾਬੇ ਤੋਂ ਬਹੁਤੇ ਪ੍ਰਭਾਵਿਤ ਹੋਈ ਜਾਂਦੇ ਹੋ, ਤੁਹਾਨੂੰ ਪਤਾ ਇਹਦਾ ਪਿਛੋਕੜ ਕੀ ਹੈ? ਇਹ ਤੁਹਾਡੀ ਮਾਇਆ ਇਕੱਠੀ ਕਰਕੇ ਪਤਾ ਨਹੀਂ ਕਿੱਥੇ ਕਿੱਥੇ ਮਹਿਲ ਬਣਾ ਰਿਹਾ ਆਪਣੇ। ਉਹਨਾਂ ਦੇ ਮਨ 'ਚ ਸ਼ੰਕਾ ਆ ਗਈ, ਕਿਉਂਕਿ ਕਮੇਟੀਆਂ ਦਾ ਸੁਭਾਅ ਹੀ ਏਦਾਂ ਦਾ ਹੁੰਦਾ, ਇੱਕਦਮ ਸੁਣ ਕੇ ਪ੍ਰਭਾਵਿਤ ਹੋ ਜਾਣਾ ਤੇ ਇੱਕਦਮ ਸੁਣ ਕੇ ਬਦਲ ਜਾਣਾ। ਉਹਨਾਂ ਦਾ ਖਿਆਲ ਬਦਲ ਗਿਆ। ਜਦੋਂ ਮਹਾਂਪੁਰਖ ਤੁਰਨ ਲੱਗੇ ਨਾ, ਉਹਨਾਂ ਨੇ ਜਾਸੂਸ ਭੇਜਿਆ ਆਪਣਾ ਇੱਕ, ਕਹਿੰਦੇ ਵੇਖ ਕੇ ਤਾਂ ਆਓ, ਨਾਲ ਜਾਓ। ਹੁਣ ਮਹਾਂਪੁਰਖਾਂ ਨੇ ਆਉਣਾ ਸੀ, ਜਥੇ ਦੇ ਸਿੰਘਾਂ ਨੂੰ ਆਖਿਆ, ਭਾਈ ਇਹਨਾਂ ਨੂੰ ਵੀ ਨਾਲ ਬਿਠਾਓ, ਇਹ ਵੀ ਨਾਲ ਜਾਣਗੇ। ਪਹਿਲਾਂ ਮਹਾਂਪੁਰਖਾਂ ਨੇ ਹੁਣ ਕਲਕੱਤੇ ਤੋਂ ਸਿੱਧੇ ਜਾਣਾ ਤੇ ਮਹਿਤਾ ਚੌਂਕ ਸੀ, ਦਰਬਾਰ Sahib ਮੱਥਾ ਟੇਕ ਕੇ। ਪਰ ਅੱਜ ਮਹਾਂਪੁਰਖ ਪਤਾ ਕੀ ਕਹਿੰਦੇ? ਸਾਧੂ ਅੰਤਰਜਾਮੀ ਹੁੰਦੇ ਆ। ਮਹਾਂਪੁਰਖ ਕਹਿੰਦੇ, ਭਾਈ ਅੱਜ ਪਹਿਲਾਂ ਮਹਿਤੇ ਚੌਂਕ ਨਹੀਂ ਜਾਣਾ। Baba ਜੀ ਕਿੱਥੇ ਜਾਣਾ? ਕਹਿੰਦੇ ਅੱਜ ਪਹਿਲਾਂ ਪਿੰਡ ਚੱਲੀਏ ਰੋਡੇ, ਮਹਾਂਪੁਰਖਾਂ ਦਾ ਪਿੰਡ, ਜਨਮ ਸਥਾਨ ਬਾਪੂ ਜੋਗਿੰਦਰ Singh, ਮਾਤਾ ਨਿਹਾਲ ਕੌਰ। ਕਹਿੰਦੇ ਰੋਡੇ ਪਿੰਡ ਚੱਲੀਏ। 7 ਵਜੇ ਮਹਾਰਾਜ ਮੋੜ ਲਈਆਂ ਗੱਡੀਆਂ।
ਰੋਡੇ ਪਿੰਡ ਪਹੁੰਚੇ ਤੇ ਜਦੋਂ ਉਹਨਾਂ ਦੇ ਭਰਾ ਨੂੰ ਪਤਾ ਲੱਗਿਆ, ਮਹਾਂਪੁਰਖਾਂ ਦੇ ਭਰਾ ਦੀ ਦੱਸੀ ਹੋਈ ਗੱਲ, ਉਹਨਾਂ ਨੇ ਫਟਾਫਟ ਪ੍ਰਸ਼ਾਦੇ ਜਲ ਪਾਣੀ ਤਿਆਰ ਕਰਨ ਦੀ ਤਿਆਰੀ ਕੀਤੀ ਕਿ ਜਥਾ ਆ ਰਿਹਾ, ਮਹਾਂਪੁਰਖ ਆ ਰਹੇ। ਤੇ ਸੰਗਤ ਜੀ, ਜਦੋਂ ਤਿਆਰੀ ਕਰ ਦਿੱਤੀ ਨਾ ਜਲ ਪਾਣੀ ਪ੍ਰਸ਼ਾਦੇ ਦੀ, ਤੇ ਮਹਾਂਪੁਰਖ ਪਹੁੰਚ ਗਏ। ਸਾਧੂ ਜਾਣਦੇ ਹੁੰਦੇ ਆ ਤੇ ਬੇਪਰਵਾਹ ਵੀ ਹੁੰਦੇ ਆ, ਕਿਸੇ ਦੀ ਪਰਵਾਹ ਨਹੀਂ ਕਰਦੇ। ਅੱਜ ਲੋਕ ਗੱਲਾਂ ਕਰਦੇ ਮਹਾਤਮਾ ਨੂੰ, ਪਹਿਲਾਂ ਗੱਲਾਂ ਕਰ ਲੈਂਦੇ ਆ, ਮੁੜ ਕੇ ਮੱਥੇ ਵੀ ਟੇਕਦੇ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪਹਿਲਾਂ ਚਲਾਕੀਆਂ ਕਰ ਲੈਣੀਆਂ, ਗੱਲਾਂ ਕਰ ਲੈਣੀਆਂ, ਫਿਰ ਲੁਕ ਲੁਕ ਮੱਥੇ ਟੇਕਣੇ। ਯਾਦ ਰੱਖਿਓ, ਮਨ ਚੰਚਲਾ ਚਤਰਾਈ ਕਿਨੈ ਨਾ ਪਾਇਆ। ਰੱਬ ਦੇ ਫਕੀਰਾਂ ਨਾਲ, ਮਹਾਂਪੁਰਖਾਂ ਨਾਲ, Gurbani ਨਾਲ, ਗੁਰੂ ਨਾਲ ਚਲਾਕੀ ਨਹੀਂ ਚੱਲਦੀ ਹੁੰਦੀ। ਮਹਾਂਪੁਰਖ ਕਹਿੰਦੇ ਆਪਣੇ ਭਰਾ ਨੂੰ, ਕਹਿੰਦੇ ਭਾਈ Sahib ਜਲ ਪਾਣੀ ਪ੍ਰਸ਼ਾਦਾ ਬਾਅਦ ਚ ਤਿਆਰ ਕਰਿਓ, ਪਹਿਲਾਂ ਕਲਕੱਤੇ ਤੋਂ Singh ਆਏ, ਇਹਨਾਂ ਨੂੰ ਆਪਣੇ ਮਹਿਲ ਦਿਖਾਓ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੇ ਮਹਿਲ ਬਣਾਏ ਨਾ ਆਪਾਂ ਮਾਇਆ ਇਕੱਠੀ ਕਰਕੇ, ਉਹ ਵਿਖਾਓ। ਜਦੋਂ ਘਰੇ ਲੈ ਕੇ ਗਏ ਨਾ, ਮਹਾਂਪੁਰਖਾਂ ਦਾ ਜਿਹੜਾ ਘਰ ਸੀ, ਜਦੋਂ ਅੰਦਰ ਗਏ ਕੀ ਵੇਖਿਆ ਵੀ ਛੱਤ ਡਿੱਗਣ ਵਾਲੀ ਹੋਈ ਪਈ, ਇੱਕਦਮ ਬਾਹਰ ਆ ਗਏ। ਕਹਿੰਦੇ ਜੀ ਆਹ ਨੇ ਮਹਿਲ, ਫਿਰ ਮਾਫੀਆਂ ਮੰਗੀ ਜਾਣ। ਪਰ ਯਾਦ ਰੱਖਿਓ, ਜਿਹੜੇ ਸਾਧੂ ਹੁੰਦੇ ਨਾ ਬੰਦਗੀ ਵਾਲੇ ਮਹਾਂਪੁਰਖ, ਉਹ ਤੇ ਗੱਲਾਂ ਤੋਂ ਬੜੇ ਉੱਚੇ ਉੱਠ ਜਾਂਦੇ, ਬੇਪਰਵਾਹ ਹੋ ਜਾਂਦੇ। ਫਿਰ ਅੱਜ ਆਏ ਮਹਾਂਪੁਰਖਾਂ ਦੇ ਚਰਨ ਫੜੀ ਜਾਂਦਾ, ਕਹਿੰਦਾ ਜੀ ਭੁੱਲ ਹੋ ਗਈ ਮੈਨੂੰ ਤੇ ਉਹ ਕਮੇਟੀ ਵਾਲਿਆਂ ਨੇ ਭੇਜਿਆ ਸੀ, ਮਾਫ ਕਰ ਦਿਓ। ਹੁਣ ਫਿਰ ਮੱਥੇ ਟੇਕਦਾ ਫਿਰਦਾ। ਤਾਂ ਹੀ ਉਹ ਕਹਿੰਦੇ ਆ ਨਾ, ਪਹਿਲਾਂ ਸਾਧੂਆਂ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਸਾਧੂਆਂ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਸਾਧੂਆਂ ਨੇ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਸਾਧੂਆਂ ਨੇ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਸਾਧੂਆਂ ਨੇ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਸਾਧੂਆਂ ਨੇ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਲੁਕ ਲੁਕ ਫਿਰਦਾ ਏ ਮੱਥੇ ਟੇਕਦਾ, ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਸਾਧੂ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਮੱਥੇ ਟੇਕਦਾ, ਰੱਬ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਪਹਿਲਾਂ ਰੱਬ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਰੱਬ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਰੱਬ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ। ਰੱਬ ਨਾਲ ਕੀਤੀਆਂ ਚਲਾਕੀਆਂ, ਹੁਣ ਲੁਕ ਲੁਕ ਫਿਰਦਾ ਏ ਮੱਥੇ ਟੇਕਦਾ।
ਪਹਿਲਾਂ ਚਲਾਕੀਆਂ ਕਰਦੇ, ਫਿਰ ਲੁਕ ਲੁਕ ਮੱਥੇ ਟੇਕੇ। ਪਰ ਯਾਦ ਰੱਖਿਓ, ਮਹਾਂਪੁਰਖ ਰੱਬ ਦੇ ਪਿਆਰੇ ਉਹ ਤੇ ਸਦਾ ਉੱਚੇ ਹੁੰਦੇ ਆ, ਉਹਨਾਂ ਨੇ ਤੇ ਸਦਾ ਉੱਚੇ ਰਹਿਣਾ। ਕਿਸੇ ਦੇ ਨੀਵੇਂ ਕਰਨ ਨਾਲੋਂ ਨੀਵੇਂ ਨਹੀਂ ਹੋ ਚੱਲੇ। ਮਹਾਂਪੁਰਖਾਂ ਦੇ ਯਾਦ ਵਿੱਚ, ਮਹਾਂਪੁਰਖਾਂ ਦੇ ਚਲਾਏ ਹੋਏ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਜਿਨੇ ਆਪ ਸਾਰੇ ਮਹਾਂਪੁਰਖਾਂ ਦੇ ਸਥਾਨ ਤੇ ਜੁੜੇ ਹੋ, ਤਪ ਸਥਾਨ ਤੇ, ਸਭ ਦਾ ਧੰਨਵਾਦ। Baba ਗੁਰਮੇਲ Singh Ji, Baba ਮਹਿੰਦਰ Singh Ji ਬਰਨਾਲੇ ਵਾਲੇ, Baba ਨਿਰਮਲ Singh Ji ਔਰ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ Sant ਬਾਬਾ Ranjit Singh Ji ਔਰ ਇੱਥੋਂ ਦੇ ਸਾਰੇ ਸੇਵਾਦਾਰ ਮਹਾਂਪੁਰਖ ਔਰ ਸਰਦਾਰ ਬਰਾੜ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਹਾਂਪੁਰਖਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ, ਸਰਬੱਤ ਸੰਗਤਾਂ ਦਾ ਧੰਨਵਾਦ। ਆਉਣ ਵਾਲਾ ਸਮਾਂ ਪਿਆਰ ਨਾਲ ਸਰਵਣ ਕਰੀਏ ਜੀ। ਸਭ ਗੱਜ ਵੱਜ ਕੇ ਫਤਿਹ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਤਿਗੁਰ ਕਿਰਪਾ ਕਰਨ, ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਣ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਸੰਗਤ ਨੂੰ ਬੇਨਤੀ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ Sahib.